ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat Tv YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ Himat Tv YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਰਸੀਆਂ ਵਿਖਾਉਣੀਆਂ ਤੇ ਖਾਸ ਗੱਲ ਹੈ ਕਿ ਦੋਵੇਂ ਸੂਈਆਂ ਸਵਾਈਆਂ, ਦੋਵੇਂ ਛੋਟੇ ਭਾਅ ਦੀਆਂ ਜਰਸੀਆਂ। ਘਰੇ ਦੁੱਧ ਪੀਣ ਵਾਲੇ ਭੈਣ ਭਰਾਵਾਂ ਦੀ ਆਮ ਹੀ ਡਿਮਾਂਡ ਹੁੰਦੀ। ਮੈਨੂੰ ਬਹੁਤ ਸਾਰੇ ਵੀਰ ਭੈਣ ਭਰਾ ਫੋਨ ਲਾਉਂਦੇ, ਬਾਈ ਯਾਰ ਹਿੰਮਤ, ਘਰੇ ਦੁੱਧ ਪੀਣ ਨੂੰ ਆਪਾਂ ਜਰਸੀ ਲੈਣੀ ਹੈ ਤੇ ਭਰਾ ਬਣ ਕੇ ਲੈਣੀ ਸੂਈ ਸਵਾਈ ਹੈ, ਹੋਈ ਤਾਂ ਦੱਸੀ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ, ਚੰਗੇ ਦੁੱਧ ਵਾਲੀਆਂ ਤੇ ਮੁੱਲ ਜਮਾਂ ਜਾਇਜ਼। ਇੱਕ ਚਿੱਟੇ ਰੰਗ ਦੀ ਜਰਸੀ ਹੈ, ਵਾਈਟ ਕਲਰ ਦੀ ਜਰਸੀ ਹੈ, ਬਹੁਤ ਚੰਗੀ, ਸੋਹਣਾ ਵੱਡਾ ਹਵਾਨਾ ਤਿਆਰ ਕੀਤਾ। ਥੋੜਾ ਸਮਾਂ ਹੀ ਹੋਇਆ ਸੂਈਆਂ ਨੂੰ, ਇੱਕ ਦੀ ਜੇਰ ਪੈ ਗਈ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ,
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ, ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਇੱਕ ਵਾਰੀ ਫੇਰ ਦੱਸ। ਜਿਸ ਕਾਰਨ ਦੋਵੇਂ ਸੂਈਆਂ ਸੂਈਆਂ ਬਾਈ।
ਹਾਂਜੀ ਬਾਈ, ਦੋਨੇ ਸੂਈਆਂ ਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਈ, ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਜੀ, ਤੇ ਤਕਰੀਬਨ ਤਿੰਨ ਤੋਂ ਚਾਰ ਘੰਟੇ ਹੋਏ ਸੂਈ ਨੂੰ।
ਠੀਕ ਹੈ। ਜੇਰ
ਜੇਰ ਬਾਈ ਇਹਦੀ ਪੈ ਗਈ ਹੋਵੇ।
ਦੋਸਤੋ ਜੇਰ ਪੈ ਗਈ ਹੈ, ਲਗਭਗ ਬੱਠਲ ਜੇਰ ਦਾ ਆਊਗਾ, ਪ੍ਰੋਪਰ ਪੈ ਗਈ ਹੈ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਇਹਨੂੰ ਪਿਲਾਉਣਾ ਚਾਹੀਦਾ ਸੋਲਾਂ ਸਤਾਰਾਂ ਕਿਲੋ ਦਾ ਚਾਹੀਦਾ ਵੀ ਆ।
ਧਾਰ ਧੂਰ ਕਿਵੇਂ ਨਿਕਲੀ ਚਵਾਈ?
ਧਾਰ ਧੂਰ ਪੂਰੀ ਓਕੇ ਆ ਬਾਈ, ਭਾਵੇਂ ਧਾਰਾਂ ਦਾ ਬੰਦਾ ਥਣ ਨੂੰ ਹੱਥ ਵੀ ਨਾ ਲਾਵੇ ਕੋਈ।
ਠੀਕ ਹੈ, ਇੰਨੀ ਚੰਗੀ ਚਵਾਈ ਹੈ।
ਹਾਂ, ਇੰਨੀ ਬੇਫਿਕਰ ਹੋ ਕੇ ਲੈ ਜਾਵੇ ਕੋਈ ਗੱਲ।
ਕੱਢੀਏ ਬਾਹਰ ਨੂੰ। ਦੋਸਤੋ ਦੂਜੇ ਸੂਏ ਸੂਈ ਆ, ਤਿੰਨ ਚਾਰ ਕੁ ਘੰਟੇ ਹੀ ਹੋਏ ਆ। ਵੀਰ ਕਹਿੰਦਾ ਸੂਈ ਨੂੰ ਇੱਕ ਨੰਬਰ ਵੀ ਤਾਜੀ ਸੂਈ ਆ, ਦੋ ਨੰਬਰ ਵੀ ਤਾਜੀ ਸੂਈ ਆ, ਜੇਰ ਪੈ ਗਈ ਹੈ।
ਆਸ ਮੇ ਦਸਾਂ ਕੁ ਮਿੰਟਾਂ ਦਾ ਫਰਕ ਹੀ ਆ, ਉਹ ਦਸ ਮਿੰਟ ਬਾਅਦ ਚ ਸੂਈ ਆ।
ਠੀਕ ਹੈ ਦੋਸਤੋ, ਵੀਰ ਕਹਿੰਦਾ ਦਸਾਂ ਕੁ ਮਿੰਟਾਂ ਦਾ ਫਰਕ ਹੀ ਆ ਦੋਵਾਂ ਵਹਿੜਾਂ ਦਾ। ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਇਹ ਦਸ ਕੁ ਮਿੰਟ ਪਹਿਲਾਂ ਸੂਪੀ ਆ, ਉਹ ਦਸ ਕੁ ਮਿੰਟ ਬਾਅਦ ਚ ਸੂਪੀ ਆ। ਸੋਹਣੀ ਜਰਸੀ ਆ, ਬਦਾਮੀ ਰੰਗ ਦੀ, ਹਵਾਨਾ ਸੋਹਣਾ, ਬਲੈਤਨ ਵਹਿੜਾਂ ਵਰਗਾ ਹਵਾਨਾ ਤਿਆਰ ਕੀਤਾ। ਕੋਈ ਨਿੱਕਾ ਜਿਹਾ ਹਵਾਨਾ ਨਹੀਂ, ਸੋਹਣਾ ਵੱਡਾ ਜ਼ਬਰਦਸਤ ਹਵਾਨਾ। ਮੂਹਰਲੇ ਥਾਂ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਅਗਾੜੀ 'ਚ ਵੀ ਦੁੱਧ ਚੰਗਾ ਆਊ। ਸਹੀ ਮਾਇਨੇ ਪਸ਼ੂ ਦੁੱਧ ਉਹੀ ਵੱਧ ਚਵਾਉਂਦਾ ਜਿਹਦੀ ਅਗਾੜੀ 'ਚ ਵੀ ਦੁੱਧ ਵੱਧ ਹੋਵੇ। ਜੇ ਅਗਾੜੀ 'ਚੋਂ ਪਾਈਆ ਦੁੱਧ ਪਸ਼ੂ ਕੱਢੇ, ਪਛਾੜੀ 'ਚ ਹੁਣ ਵੀਹ ਕਿੱਲੋ ਕਿੱਥੋਂ ਕੱਢ ਦੂ? ਅਗਾੜੀ ਪਛਾੜੀ ਰਲਾ ਕੇ ਹੀ ਪਸ਼ੂ ਦੁੱਧ ਵੱਧ ਦਿੰਦਾ।
ਬਾਕੀ ਠੰਡੀ ਸੀਲ ਬਹੁਤ ਆ ਬਾਈ।
ਸੀਲ ਸਾਊ ਫੁੱਲ ਹੈ। ਚਵਾਈ ਦੀ ਵੀਰ ਕਹਿੰਦਾ ਇੱਕ ਨੰਬਰ ਆ, ਭਾਵੇਂ ਅਗਲਾ ਧਾਰ ਵੀ ਨਾ ਮਾਰੇ। ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗਦਾ ਹੋਊ।
ਪੋਲੀ ਚਵਾਈ, ਮੋਟੀ ਧਾਰ, ਕੋਈ ਭੂਰ ਨਹੀਂ, ਛਿੱਟਾ ਨਹੀਂ, ਗੋਗੇ ਵਾਂਗੂ ਆਉਂਦੀ ਆ।
ਥਣਾ ਇਹ ਤਾਂ ਬਾਈ ਬੇਫਿਕਰ ਦੋਨਾਂ ਗਾਈਆਂ ਨੇ, ਭਾਵੇਂ ਤੁਹਾਨੂੰ ਕੋਈ ਧਾਰ ਵੀ ਨਾ ਮਾਰੇ, ਇੰਨੀ ਗਾਰੰਟੀ ਦੋਵਾਂ ਦੀ।
ਠੀਕ ਹੈ, ਥਣਾ ਦੀ ਤਾਂ ਬਾਈ ਕਹਿੰਦਾ ਦੋਵਾਂ ਦੀ ਗਾਰੰਟੀ, ਅਗਲਾ ਭਾਵੇਂ ਧਾਰ ਵੀ ਨਾ ਮਾਰੇ, ਹੱਥ ਹੀ ਨਾ ਲਾਵੇ ਬਾਈ ਕਹਿੰਦਾ ਥਣਾ ਨੂੰ, ਇੰਨੀ ਗਾਰੰਟੀ ਹੈ। ਥਣ ਹੱਥੀਂ ਚੁਆਈ ਵਾਲੇ ਆ, ਭਾਵੇਂ ਮਸ਼ੀਨ ਤੇ ਚੁਆਈ ਕਰ ਲਿਆ ਅਗਲਾ, ਭਾਵੇਂ ਹੱਥੀਂ ਚੁਆਈ ਕਰ ਲਏ। ਮੁੱਲ ਜਿਸ ਕਾਰਨ ਜਾਇਜ਼ ਆ, ਛੋਟਾ ਜਿਹਾ ਭਾਅ, ਮੌਸਮ ਠੰਡਾ ਜਿਹਾ, ਠੰਡਾ ਹੀ ਭਾਅ ਰੱਖਣੀ।
ਭਾਵੇਂ ਆਪਾਂ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ ਦੋਸਤੋ ਬਿਲਕੁਲ ਜਾਇਜ਼ ਡਿਮਾਂਡ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ ਵੀਰ ਕਹਿੰਦਾ।
ਹਾਂ ਬਾਈ,
ਛੋੜ ਛੱਪਾ ਕੋਈ ਥੋੜਾ ਘਣਾ ਮਾਨਤਾਨ ਹੋ ਜੂ, ਦੁੱਧ ਸੋਲਾਂ ਸਤਾਰਾਂ ਪਿਆ ਜੂ। ਤੇ ਦੁੱਧ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੱਧ ਰਹਿੰਦੇ ਆ। ਜੇ ਆਪਾਂ ਮੱਝ ਲੈਂਦੇ ਹਾਂ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ, ਸਵਾ ਲੱਖ ਤੋਂ ਬਾਹਰ ਆਊਗੀ ਜੇ ਆਪਾਂ ਦੁੱਧ ਕੰਡੇ ਤੇ ਜੋਖ ਕੇ ਲਵਾਂਗੇ, ਤੇ ਇਹਦਾ ਮੁੱਲ ਉਦੋਂ ਅੱਧਿਓਂ ਅੱਧਾ ਹੋ ਜਾਂਦਾ, ਤਾਂ ਕਰਕੇ ਡਿਮਾਂਡ 'ਚ ਵੱਧ ਰਹਿੰਦੀਆਂ। ਦੋਵੇਂ ਤਾਜ਼ੀਆਂ ਸੂਈਆਂ ਸਵਾਈਆਂ, ਪੰਤਾਲੀ ਹਜ਼ਾਰ ਚੋਂ ਮਾਨ ਕਰ ਦੂ ਵੀਰ ਕਹਿੰਦਾ। ਗਰਮੀਓ ਗਰਮੀ ਕਰਮਾਂ ਵਾਲੀ ਵਧੀਆ ਖੁੱਲਾ ਦੁੱਧ ਪਿਆ ਜੂ, ਸੋਲਾਂ ਸਤਾਰਾਂ ਕਿਲੋ ਦੁੱਧ ਬਹੁਤ ਬਣ ਜਾਂਦਾ। ਘਰੇ ਦੁੱਧ ਪੀਣ ਨੂੰ ਵੀ ਖੁੱਲਾ ਰਹੂ ਤੇ ਡੈਰੀ 'ਚ ਵੀ ਦਸੀ ਪੰਦਰੀ ਚੰਗੀ ਆ ਜਾਇਆ ਕਰੂ। ਮੰਨ ਲਓ ਅਗਲਾ ਪੰਜ ਛੇ ਕਿਲੋ ਦੁੱਧ ਘਰੇ ਰੱਖ ਲੈਂਦਾ, ਕੋਈ ਦਸ ਗਿਆਰਾਂ ਕਿਲੋ ਡੈਰੀ 'ਚ ਵੀ ਪੈ ਜੂ, ਐਰਕੀ ਦੇ ਸੂਏ 'ਚ ਆਪਦੇ ਡੈਰੀ 'ਚੋਂ ਪੈਸੇ ਪੂਰੇ ਕਰ ਜੂ। ਦੋ ਨੰਬਰ ਤੇ ਆ ਜਾਈਏ ਬਾਈ।
ਉਹ ਵੀ ਬਾਈ ਦੂਜਾ ਸੂਈ ਸੂਈ ਹੈ ਜੀ, ਮਗਰ ਦੋਨਾਂ ਦੀ ਵੱਛੇ ਆ।
ਠੀਕ ਹੈ, ਦੋਵਾਂ ਦੇ ਭੱਬੂ।
ਹਾਂ, ਤੇ ਇਹਨੂੰ ਮੰਨ ਕੇ ਚੱਲ ਵੀ ਇਹ ਤੋਂ ਦਸ ਪੰਦਰਾਂ ਮਿੰਟ ਬਾਅਦ ਚ ਸੂਈ ਆ, ਤੇ ਜੇਰ ਉਹਦੀ ਤੁਰੀ ਵੀ ਆ, ਜਦੋਂ ਬਹਿ ਗਈ ਜੇਰ ਉਹਦੀ ਪੈ ਜਾਣੀ ਆ।
ਉਹ ਕਿੰਨਾ ਕੁ ਦੁੱਧ ਕੱਢ ਜੂ?
ਬਾਈ ਦੁੱਧ ਉਹਨੂੰ ਆਪਾਂ ਬਾਹਲਾ ਨਹੀਂ ਕਹਿੰਦੇ, ਪੰਦਰਾਂ ਕਿਲੋ ਦੁੱਧ ਉਹਨੂੰ ਵੀ ਪਿਆਉਣਾ ਚਾਹੀਦਾ।
ਜਾਇਜ਼ ਜਿਹਾ ਮੁੱਲ ਉਹਦਾ ਵੀ, ਉਹ ਪੰਤਾਲੀ ਦੀ।
ਬਹੁਤ ਪੰਤਾਲੀ ਦੀ ਉਹ ਦੇ ਦਾਂਗੇ ਯਾਰ,
ਜੋੜੇ 'ਚ ਪੂਰਾ ਪੰਜ ਸੱਤ ਸੌ ਵੱਧ ਮਾਨਤਾਨ ਹੋ ਜੂ।
ਜੋੜੇ ਦਾ ਆਪਾਂ ਪੂਰਾ ਮਾਨ ਕਰ ਦਾਂਗੇ, ਵੱਧ ਕਰ ਦਾਂਗੇ।
ਦੋਸਤੋ ਇੱਕ ਨੰਬਰ ਵੀ ਪੰਤਾਲੀ ਦੀ, ਦੋ ਨੰਬਰ ਵੀ ਪੰਤਾਲੀ ਦੀ, ਤੇ ਜੋੜੇ 'ਚੋਂ ਵੀਰ ਕਹਿੰਦਾ ਪੂਰਾ ਹੀ ਮਾਨਤਾਨ ਕਰ ਦੂੰ, ਮਤਲਬ ਖੁੱਲਾ ਹੀ ਮਾਨਤਾਨ ਕਰ ਦੂੰਗਾ ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ। ਜੇ ਕਿਸੇ ਨੇ ਜੋੜਾ ਲੈਣਾ ਤਾਂ ਵਧੀਆ ਗੱਲ ਹੈ, ਜੇ ਕਿਸੇ ਨੇ ਇੱਕ ਵਹਿੜ ਲੈਣੀ ਆਪਦੇ ਆਂਢ ਗੁਆਂਢ 'ਚ ਜਾਂ ਕਿਸੇ ਰਿਸ਼ਤੇਦਾਰ ਨੂੰ ਕੋਈ ਦਵਾ ਦਿਓ ਤੇ ਜੋੜੇ 'ਚ ਤੁਹਾਡਾ ਫਾਇਦਾ ਵੱਧ ਹੋ ਜੂ, ਵੱਧ ਮਾਨਤਾਨ ਖੁੱਲਾ ਵੀਰ ਕਹਿੰਦਾ ਕਰ ਦੂੰਗਾ। ਥਣ ਇਹਦੇ ਵੀ ਪੂਰੇ ਚੰਗੇ ਆ, ਰੋਗ ਰੋਗ ਦੇ ਥਣ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਚਿੱਟੇ ਰੰਗ ਦੀ ਜਰਸੀ ਦੋਸਤੋ, ਬਦਾਮੀ ਰੰਗ ਦੀਆਂ, ਬਲੈਕ ਕਲਰ ਦੀਆਂ ਤਾਂ ਜਰਸੀਆਂ ਬਹੁਤ ਮਿਲੀ ਜਾਂਦੀਆਂ, ਪਰ ਵਾਈਟ ਕਲਰ ਦੀ ਚਿੱਟੇ ਰੰਗ ਦੀ ਜਰਸੀ ਜੇ ਆਪਾਂ ਲੈਣੀ ਹੋਵੇ, ਕਈ ਅੱਡੋ ਅੱਡੀ ਹੁੰਦੀ ਡਿਮਾਂਡ ਕਿਸੇ ਭੈਣ ਭਰਾਵਾਂ ਦੀ ਹੁੰਦੀ, ਬਈ ਯਾਰ ਜਰਸੀ ਲੈਣੀ ਚਿੱਟੀ।
ਜੇ ਕੋਈ ਜੋੜਾ ਲੈ ਲੂਗਾ ਆਪਾਂ ਇਕਤਾਲੀ ਇਕਤਾਲੀ ਹਜ਼ਾਰ ਦੀਆਂ ਦੇ ਦਾਂਗੇ, ਦਾਂਗੇ, ਜੋੜੇ ਜਿਹੇ ਦੇ ਦਾਂਗੇ ਇਕਤਾਲੀ ਇਕਤਾਲੀ ਚੱਕ ਦਾਂਗੇ।
ਹੂੰ ਕਿਆਲੀ ਕਿਆਲੀ ਦੀਆਂ ਅੱਠ ਹਜ਼ਾਰ ਚੱਕ ਦਿਆਂਗੇ ਵਿੱਚੋਂ।
ਜੇ ਕੱਲੀ ਕੱਲੀ ਲਊਗਾ ਫਿਰ ਆਪਾਂ ਪੰਤਾਲੀ ਚ ਮਾਣ ਹੀ ਕਰਾਂਗੇ ਥੋੜਾ ਮੋਟਾ।
ਠੀਕ ਹੈ ਦੋਸਤੋ, ਆਫਰ ਦੇ ਦਿੱਤੀ ਹੈ ਵੀਰ ਨੇ। ਵੀਰ ਕਹਿੰਦਾ ਜੇ ਜੋੜਾ ਲੈ ਲੂ ਭੈਣ ਭਰਾ, ਪੰਤਾਲੀ ਪੰਤਾਲੀ ਹਜ਼ਾਰ ਮੁੱਲ ਹੈ, ਅੱਠ ਹਜ਼ਾਰ ਘੱਟ ਵੀਰ ਕਹਿੰਦਾ ਜੋੜੇ ਚੋਂ ਕਰ ਲੂੰਗਾ ਮੈਂ, ਮਤਲਬ ਚਾਰ ਚਾਰ ਹਜ਼ਾਰ ਦੋਵਾਂ ਵਹਿੜਾਂ ਚੋਂ ਛੱਡ ਦੂੰਗਾ ਜੇ ਕੋਈ ਜੋੜਾ ਲੈਂਦਾ। ਜੇ ਕੋਈ ਇਕੱਲੀ ਵੈੜ ਲੈਂਦਾ ਫਿਰ ਕੱਲਾ ਪੰਤਾਲੀ ਸੌ ਚੋਂ ਪੰਤਾਲੀ ਹਜ਼ਾਰ ਚੋਂ ਮਾਣ ਕਰੂੰਗਾ ਵੀਰ ਕਹਿੰਦਾ, ਕਰੂੰਗਾ ਜ਼ਰੂਰ ਪਰ ਬਾਹਲਾ ਨਹੀਂ ਹੋਣਾ। ਜੋੜੇ ਚੋਂ ਅੱਠ ਹਜ਼ਾਰ ਘੱਟ ਲੈ ਲੂੰਗਾ ਵੀਰ ਕਹਿੰਦਾ, ਨੱਬੇ ਹਜ਼ਾਰ ਬਣਦਾ ਜੋੜੇ ਦਾ, ਬਿਆਸੀ ਹਜ਼ਾਰ ਦਾ ਵੀਰ ਕਹਿੰਦਾ ਜੋੜਾ ਦੇ ਦੂੰਗਾ। ਕੋਈ ਆਪਦੇ ਭੈਣ ਭਰਾ ਨਾਲ ਰਲ ਕੇ ਜਰਸੀ ਲੈ ਲਓ, ਤੁਹਾਡਾ ਚਾਰ ਪੰਜ ਹਜ਼ਾਰ ਦਾ ਫਾਇਦਾ ਹੋ ਜਾਊਗਾ। ਦੁੱਧ ਦੋ ਨੰਬਰ ਪੰਦਰਾਂ ਕਿਲੋ ਪਿਆ ਜੂ। ਚਵਾਈ ਇਹਦੀ ਵੀ ਪੂਰੀ ਚੰਗੀ ਹੋਊ, ਥਣ ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ, ਜਾਨ ਵਾਲਾ ਥਣ। ਇੱਕ ਨੰਬਰ ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੂ, ਦੋ ਨੰਬਰ ਦੀ ਪੰਦਰਾਂ ਕਿਲੋ ਦੀ ਗਾਰੰਟੀ ਆ।
ਇਹ ਦੁੱਧ ਤਾਂ ਬਾਈ ਹੋ ਸਕਦਾ ਵੀ ਸੋਲਾਂ ਸਤਾਰਾਂ ਪਿਆ ਜੀ, ਪਰ ਆਪਾਂ ਪੰਦਰਾਂ ਹੀ ਕਹਿ ਕੇ ਦੇਵਾਂਗੇ।
ਹੂੰ ਸਹੀ ਆ। ਬਾਕੀ ਕਿਲੋ ਦੋ ਕਿਲੋ ਤਿੰਨ ਕਿਲੋ ਦੁੱਧ ਆਪਣੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ ਹੁੰਦਾ। ਜੇ ਆਪਾਂ ਸਵੇਰ ਸ਼ਾਮ ਦੋ ਢਾਈ ਕਿਲੋ ਫੀਡ ਵੱਧ ਪਾ ਲਾਂਗੇ ਤੇ ਉਹੀ ਪਸ਼ੂ ਦੋ ਢਾਈ ਕਿਲੋ ਦੁੱਧ ਵੱਧ ਪਿਆ ਜਾਂਦਾ, ਤੇ ਜੇ ਆਪਾਂ ਦਾਣਾ ਜਾਂ ਫੀਡ ਪਾਈ ਬਾਟੀ ਨਾ, ਫੇਰ ਤੁਹਾਨੂੰ ਵੀ ਪਤਾ ਉਹ ਹਿਸਾਬ ਨਾਲ ਪਸ਼ੂ ਦੁੱਧ ਦਿੰਦਾ। ਜਾਣੀ ਕਿ ਦੋਵੇਂ ਵਹਿੜਾਂ ਕੁੱਲ ਮਿਲਾ ਕੇ ਚੰਗੀਆਂ, ਮੁੱਲ ਜਮਾਂ ਜਾਇਜ਼ ਆ, ਇਕਿਆਲੀ ਇਕਿਆਲੀ ਹਜ਼ਾਰ ਦੀਆਂ ਦੋਵੇਂ ਦੇ ਦੇਣੀਆਂ ਜੇ ਕੋਈ ਇਕੱਠੀਆਂ ਲੈ ਲੈਂਦਾ। ਐਦੂ ਘੱਟ ਮੁੱਲ 'ਚ ਤਾਂ ਫਿਰ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀਆਂ ਜਰਸੀਆਂ, ਉਹ ਵੀ ਤਾਜ਼ੀਆਂ ਸੂਈਆਂ ਸਵਾਈਆਂ, ਕੋਈ ਤੁਸੀਂ ਜੇਰ ਨਹੀਂ ਚੱਕਣੀ। ਇੱਕ ਦੀ ਪੈ ਗਈ ਆ ਤੇ ਜਦੋਂ ਨੂੰ ਤੁਹਾਡਾ ਸੌਦਾ ਹੋਣਾ, ਵੀਡੀਓ ਅਪਲੋਡ ਹੋਣੀ ਆ, ਦੂਜੀ ਦੀ ਵੀ ਜੇਰ ਪੈ ਜਾਣੀ ਆ। ਵੀਡੀਓ ਵੀਰ ਬਣਾ ਲੂਗਾ, ਇੱਕ ਦੀ ਤਾਂ ਤੁਹਾਡੇ ਸਾਹਮਣੇ ਆ, ਦੂਜੀ ਦੀ ਵੀ ਵੀਡੀਓ ਬਣਾ ਕੇ ਰੱਖ ਲੂ, ਜਿਹਦੇ ਪਸੰਦ ਆਊ ਅਗਲਾ ਆਪਦੀ ਤਸੱਲੀ ਕਰ ਲੇ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।